ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਤੇ ਅੱਜ ਆਪਾਂ ਗਏ ਸੀਗੇ ਪਹਿਲਾਂ ਡਾਕਟਰ ਦੇ। ਮੈਨੂੰ ਜਾਣਾ ਪੈ ਗਿਆ ਸੀ ਡਾਕਟਰ ਦੇ, ਐਮਰਜੈਂਸੀ ਸੀਗੀ ਥੋੜ੍ਹੀ ਜਿਹੀ, ਦਵਾਈ ਦਵੂਈ ਲਿਆਉਣੀ ਸੀ ਮੈਂ ਆਪਦੀ ਤੇ ਡਾਕਟਰ ਤੋਂ ਚੈੱਕਅਪ ਸੀ ਮੇਰਾ। 3 ਮੰਥ ਹੋ ਗਏ ਆ ਮੈਨੂੰ ਜਾ ਨਹੀਂ ਹੋਇਆ, 3 ਮਹੀਨੇ ਹੋ ਗਏ ਸੀ ਡਾਕਟਰ ਕੋਲੇ ਜਾ ਨਹੀਂ ਸੀ ਹੋਇਆ। ਉਹਨਾਂ ਨੇ ਮੈਨੂੰ ਇਹ ਰਿਪੋਰਟਾਂ, ਬਲੱਡ ਟੈਸਟ ਦੇ ਸੈਂਪਲ ਮੰਗਵਾਏ ਸੀਗੇ, ਕਹਿੰਦੇ ਸੀ ਕਰਵਾ ਕੇ ਲੈ ਕੇ ਆਇਓ, ਰਿਪੋਰਟਾਂ ਦਿਖਾਉਣੀਆਂ ਸੀਗੀਆਂ। ਤੇ ਆਪਾਂ ਕੱਲ੍ਹ ਗਏ, ਅੱਜ ਜਾ ਕੇ ਆਏ ਆ ਉੱਥੇ ਡਾਕਟਰ ਦੇ। ਤੇ ਬਸ ਆ ਉੱਥੇ ਬਲੌਗ ਬਣਾਇਆ ਤਾਂ ਹੈ, ਪਰ ਮੈਂ ਬਾਹਲਾ ਨਹੀਂ ਬਣਾ ਸਕੀ ਡਾਕਟਰ ਦੇ ਜਾ ਕੇ, ਥੋੜ੍ਹੀ ਵੀਡੀਓ ਬਣਾਈ ਹੈ, ਕਲਿੱਪ ਲਈ ਆ। ਤੇ ਹੁਣ ਗੁਰਦੁਆਰਾ ਸਾਹਿਬ ਤੋਂ ਆਈ ਹਾਂ ਤੇ ਗੁਰਦੁਆਰਾ ਸਾਹਿਬੋਂ ਆ ਕੇ ਉੱਥੇ ਮੈਂ ਕਿਹਾ ਚੱਲ ਆਪਾਂ ਹੁਣ ਵੀਡੀਓ ਦਾ, ਬਲੌਗ the and ਕਰ ਦਈਏ, ਨਾਲੇ ਤੁਹਾਨੂੰ ਦੱਸ ਦਈਏ ਸਟਾਰਟਿੰਗ ਤੋਂ ਸਾਰਾ ਹੀ ਕਰ ਦਿੰਦੇ ਆ ਤੇ ਤੁਹਾਨੂੰ ਦਿਖਾ ਵੀ ਦਿੰਦੇ ਆ, ਕਲਿੱਪਾਂ ਐਡ ਕਰ ਦਾਂਗੇ। ਤੇ ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਸਾਰੇ? ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਤੁਹਾਡੇ ਅੱਗੇ ਹੱਥ ਜੋੜ ਕੇ ਰਿਕੁਐਸਟ ਹੀ ਹੈ ਮੇਰੀ। ਤੇ ਵੱਧ ਤੋਂ ਵੱਧ ਚੈਨਲ ਨੂੰ ਮੇਰੇ ਨੂੰ ਸਪੋਰਟ ਕਰੋ, ਠੀਕ ਆ? ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਆਪਾਂ ਗਏ ਸੀਗੇ ਉੱਥੇ ਜੂਡੀਓ, ਜੂਡੀਓ ਤੋਂ ਸ਼ਾਪਿੰਗ ਕੀਤੀ। ਇੰਨੀ ਜ਼ਿਆਦਾ ਪੁਲਿਸ ਲੁਧਿਆਣੇ ਸ਼ਹਿਰ 'ਚ ਕੱਲ੍ਹ, ਅੱਜ ਕੱਲ੍ਹ ਨਿਕਲੀ ਆ, ਪਤਾ ਨਹੀਂ ਕੱਲ੍ਹ ਕਦੋਂ ਨਿਕਲੀ ਜਾਂਦਾ, ਇਹ ਕਹਿਣਾ ਅੱਜ ਆ, ਦਿਮਾਗ ਹੀ ਪਤਾ ਨਹੀਂ ਕਿੱਥੇ ਫਿਰਦਾ ਏ। ਤੇ ਪੱਖਾ ਬੰਦ ਕੀਤਾ ਵੀਡੀਓ ਕਰਕੇ, ਗਰਮੀ ਬਹੁਤ ਲੱਗ ਰਹੀ ਹੈ ਮੈਨੂੰ, ਪਸੀਨੋ ਪਸੀਨੀ ਹੋਈ ਜਾਂਦੀ ਆ। ਇੱਕ ਤੁਰ ਕੇ ਆਈ ਆ ਨਾ ਗੁਰਦੁਆਰਾ ਸਾਹਿਬ ਤੋਂ, ਤੁਰ ਕੇ ਆਏ ਕਰਕੇ ਥੋੜ੍ਹੀ ਜਿਹੀ ਤਾਂ ਆਈ ਜਾਂਦੀ, ਸਵੈਟਿੰਗ ਹੋਈ ਜਾਂਦੀ ਆ। ਤੇ ਉਹ ਇੰਨੀ ਜ਼ਿਆਦਾ ਪੁਲਿਸ ਸੀ ਕੱਲ੍ਹ, ਪਤਾ ਨਹੀਂ ਕੋਈ ਮੰਤਰੀ ਆਇਆ ਸੀ ਲੁਧਿਆਣੇ, ਪਤਾ ਨਹੀਂ ਕੀ ਸੀਗਾ, ਅੱਧਾ ਘੰਟਾ, ਘੰਟਾ ਦੇਖ ਲਓ ਉੱਥੇ ਬਿਲਕੁਲ ਹੀ ਬੰਦ ਕਰ ਦਿੱਤਾ ਟ੍ਰੈਫਿਕ। ਖੜ੍ਹੇ ਸੀਗੇ ਜਿਹੜੇ ਟ੍ਰੈਫਿਕ ਵਾਲੇ ਹੁੰਦੇ ਆ, ਲਾਈਟਾਂ ਬੱਤੀਆਂ ਬੰਦ ਸੀ ਤੇ ਮੋਟਰਸਾਈਕਲ ਵੀ ਨਹੀਂ ਸੀ ਲੰਘਣ ਦਿੰਦੇ ਤੇ ਪੈਦਲ ਬੰਦੇ ਨੂੰ ਵੀ ਨਹੀਂ ਸੀ ਲੰਘਣ ਦਿੰਦੇ, ਇੰਨੀ ਜ਼ਿਆਦਾ ਪੁਲਿਸ ਸੀ, ਬੁਰਾ ਹਾਲ ਹੀ ਸੀ ਉੱਥੇ ਤਾਂ ਕੱਲ੍ਹ। ਤੇ ਫਿਰ ਉਹ ਤੋਂ ਬਾਅਦ ਅਸੀਂ ਦਵਾਈ ਲਈ, ਪਹਿਲਾਂ ਦਵਾਈ ਲਈ ਡਾਕਟਰ ਦੇ, ਉਹ ਦਵਾਈ ਲੈ ਕੇ ਉਹਨੂੰ ਰਿਪੋਰਟ ਦਿਖਾਈ, ਉਹਨੇ ਸਾਰਾ ਕੁਝ ਠੀਕ ਕਿਹਾ ਤੇ ਅੱਗੇ ਆਪਾਂ ਨੂੰ ਹੋਰ ਟੈਸਟ ਲਿਖ ਦਿੱਤੇ ਆ, ਆਪਾਂ ਉਹ ਕਰਵਾ ਲਾਂਗੇ। ਹੁਣ ਜਦੋਂ ਨੈਕਸਟ ਟਾਈਮ ਜਾਣਾ ਮੈਂ ਫਿਰ ਟੈਸਟ ਦਿਖਵਾ ਕੇ ਆਉਣੇ ਉਹਨੂੰ। ਤੇ ਹੁਣ ਫਿਰ ਮੈਂ ਉਦੋਂ ਬਾਅਦ ਅਸੀਂ ਕਿਹਾ ਚੱਲ ਥੋੜ੍ਹਾ ਜਿਹਾ ਸਮਾਨ ਦੇਖਦੇ ਜੂਡੀਓ, ਲੋਕ ਕਹਿੰਦੇ ਜੂਡੀਓ ਬਹੁਤ ਸਸਤਾ, ਜੂਡੀਓ ਬਹੁਤ ਸਸਤਾ ਵਾ। ਤੇ ਅਸੀਂ ਵੀ ਸੋਚਿਆ ਵੀ ਚੱਲ ਜੂਡੀਓ ਅਸੀਂ ਵੀ ਦੇਖਦੇ ਹਾਂ ਵੀ ਜੂਡੀਓ 'ਚ ਕਹਿੰਦੇ 1000 'ਚ ਬਹੁਤ ਚੀਜ਼ਾਂ ਮਿਲ ਜਾਂਦੀਆਂ 1000 ਰੁਪਏ ਦੇ ਵਿੱਚ। ਤੇ ਪਰ ਅਸੀਂ ਜਾ ਆਏ ਹਾਂ ਤੇ ਠੀਕ ਆ, ਠੀਕ ਠੀਕ ਹੀ ਆ, ਸਾਨੂੰ ਕੋਈ ਜ਼ਿਆਦਾ ਖਾਸ ਲੱਗਿਆ ਨਹੀਂ ਗਾ। ਅਸੀਂ ਤਾਂ ਸਿਰਫ ਦੇਖਣ ਹੀ ਗਏ ਸੀ ਤੇ ਉੱਥੋਂ ਇੱਕ ਦੋ ਚੀਜ਼ਾਂ ਲਿਆਂਦੀਆਂ ਤੇ ਉਹ ਮੈਂ ਤੁਹਾਨੂੰ ਜ਼ਰੂਰ ਦਿਖਾਉਂਦੀ ਆ, ਤੁਸੀਂ ਦੇਖ ਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੇ। ਕੁਆਲਿਟੀ ਠੀਕ ਠਾਕ ਆ, ਪਰ ਉੱਦਾਂ ਕਈ ਚੀਜ਼ਾਂ ਸਸਤੀਆਂ ਵੀ ਨੇ, ਪਰ ਕੱਪੜੇ ਜ਼ਿਆਦਾ ਵੈਰਾਈਟੀ ਕੁੜੀਆਂ ਦੀ ਜ਼ਿਆਦਾ ਵਾ, ਮੈਨੂੰ ਲੱਗਦਾ ਮੁੰਡਿਆਂ ਦੀ ਵੈਰਾਈਟੀ ਘੱਟ ਹੀ ਆ ਉੱਥੇ। ਤੇ ਬਾਕੀ ਆਪਣੇ ਮੈਂ ਕਹਿੰਦੀ ਹਾਂ ਸਾਡੇ ਪਾਉਣ ਵਾਲਾ ਤਾਂ ਹੈ ਨਹੀਂ ਗਾ, ਬੱਚਿਆਂ ਬੁੱਚਿਆਂ ਦੇ ਪਾਉਣ ਵਾਲਾ ਸਹੀ ਆ, ਜਾਂ ਜਿਹਨੇ ਫਰਾਕਾਂ ਜਿਵੇਂ ਵੈਸਟਰਨ ਪਾਉਣੇ ਆ ਨਾ, ਬਾਹਰ ਜੀਨ ਵਗੈਰਾ ਪਾਉਣਾ ਜਾਂ ਫਰਾਕਾਂ ਪਾਉਣੀਆਂ, ਉੱਦਾਂ ਦਾ ਉੱਥੇ ਕਨਸੈਪਟ ਬਾਹਲਾ ਵਾ, ਉਹ ਜਿਹੀਆਂ ਚੀਜ਼ਾਂ ਪਈਆਂ ਵਾ। ਮੇਕਅਪ ਆ, ਥੋੜ੍ਹਾ ਬਹੁਤਾ ਮੇਕਅਪ ਦਾ ਸਮਾਨ ਹੈ ਤੇ ਜੁੱਤੀਆਂ ਵੀ ਹੈਗੀਆਂ ਨੇ, ਏਅਰਿੰਗ ਆ, ਕਈ ਅਸੀਂ ਕੋ ਬਹੁਤ ਕੁਛ ਆ ਐਂ ਤਾਂ। ਤੇ ਪਰ ਉਵੇਂ ਦਾ ਜਿਵੇਂ ਆਪਾਂ ਨੂੰ ਕੰਮ ਦੀ ਚੀਜ਼ ਕਹਿ ਦਈਏ ਵੀ ਕੰਮ ਦੀਆਂ ਚੀਜ਼ਾਂ ਤਾਂ ਹੈ ਨਹੀਂ ਉੱਥੇ, ਮੈਨੂੰ ਨਹੀਂ ਲੱਗੀਆਂ ਗੀਆਂ। ਜੂਡੀਓ ਬਸ ਸਿਰਫ ਨਾਂ ਦਾ ਹੀ ਜੂਡੀਓ ਆ, ਪਤਾ ਇਹੀ ਮੰਨਦੇ ਆ, ਮੈਂ ਤਾਂ ਇਹੀ ਮੰਨਦੀ ਹਾਂ। ਤੇ ਉੱਥੋਂ ਮੈਂ ਕੀ ਲਿਆਂਦਾ ਵਾ ਤੁਹਾਨੂੰ ਦਿਖਾਉਂਦੀ ਆ।
ਆ ਦੇਖੋ, ਸੁਪ੍ਰੀਤ ਦਾ ਨਾਈਟ ਸੂਟ ਲਿਆਂਦਾ। ਦੇਖੋ, ਸੋਹਣਾ ਹੈ ਪਿੰਕ ਕਲਰ ਦਾ। ਆ ਪਜਾਮਾ ਹੈ, ਬਹੁਤ ਸੋਹਣਾ, ਲੋਅਰ ਆ ਤੇ ਟੀ-ਸ਼ਰਟ। ਤੇ ਇਹ ਆਇਆ ਜੂਡੀਓ ਤੋਂ ਆਪਾਂ ਨੂੰ 600 ਦਾ, 600 ਦਾ ਪਿਆ ਇਹ। ਇਹ ਸਹੀ ਲੱਗਾ, ਕੱਪੜਾ ਵੀ ਬਹੁਤ ਸੌਫਟ ਹੈ ਇਹਦਾ। ਇੱਕ ਆ ਲਿਆਂਦਾ, ਦੇਖੋ, ਇਹ ਵੀ ਬਹੁਤ ਸੋਹਣੀ ਲੋਅਰ ਆ, ਪਜਾਮਾ ਬਹੁਤ ਸੋਹਣਾ ਹੈ। ਦੇਖਣ ਤਾਂ ਮੈਂ ਨਾਈਟ ਸੂਟ ਆਪਦੇ ਗਈ ਸੀ ਤੇ ਆਪਦੇ ਦੇਖੇ ਨਹੀਂ ਗੇ, ਤੇ ਫਿਰ ਇਹਦੇ ਮੇਚ ਦੇ ਮਿਲ ਗਏ, ਮੈਂ ਲੈ ਆਈ ਇਹਦੇ ਦੋ। ਇਹ ਵੀ ਸੇਮ ਪ੍ਰਾਈਸ ਹੀ ਇਹਦਾ ਵੀ, 600 ਦਾ ਹੀ ਇਹ ਆ, 600 ਦਾ ਇਹ ਪੈ ਗਿਆ ਆਪਾਂ ਨੂੰ। ਦੋਨੇ ਦੇਖੋ, ਕਲਰ ਵੀ ਬਹੁਤ ਸੋਹਣੇ ਆ। ਕਲਰ ਹੋਰ ਵੀ ਸੀਗੇ ਇਹਦੇ ਵਿੱਚ, ਲਾਈਟ ਫਰੋਜੀ ਜਿਹਾ ਸੀ, ਮੈਨੂੰ ਉਹ ਸੋਹਣਾ ਨਹੀਂ ਲੱਗਾ, ਉਹ ਇੱਕ ਨੂੰ ਜ਼ਿਆਦਾ ਸੋਹਣਾ ਲੱਗਦਾ ਸੀ, ਪਰ ਮੈਨੂੰ ਨਹੀਂ ਜ਼ਿਆਦਾ ਸੋਹਣਾ ਲੱਗਿਆ। ਆਹ ਦੇਖੋ ਕੀ ਬਣਿਆ ਹੋਇਆ, ਪਰ ਪਤਾ ਨਹੀਂ ਕੀ ਬਣਿਆ ਹੋਇਆ, ਮੈਂ ਤਾਂ ਫਰੂਟ ਪਤਾ ਨਹੀਂ, ਔਰੇਂਜ ਆ ਮੈਨੂੰ ਲੱਗਦਾ, ਸ਼ਾਇਦ ਔਰੇਂਜ ਹੀ ਹੋਣਾ ਕੁਝ ਬਣਿਆ ਹੋਇਆ।
ਔਰੇਂਜ।
ਤੇ ਆਹ ਦੋਨੇ ਸੁਪ੍ਰੀਤ ਦੇ ਹੋ ਗਏ ਸੂਟ। ਇੱਕ ਆਹ ਲਿਆਏ ਆ ਕਾਟਨ ਵਾਲੀਆਂ, ਇਹ ਹੈਗਾ 79 ਦਾ। ਤੇ ਇਹਦੇ ਵਿੱਚ ਕੀ ਆ ਤੁਹਾਨੂੰ ਦਿਖਾਉਂਦੀ ਆ। ਇਹ ਜਿਵੇਂ ਆਪਾਂ ਮੇਕਅਪ ਰਿਮੂਵ ਕਰਨਾ, ਨੇਲ ਪੇਂਟ ਰਿਮੂਵ ਕਰਨੀ ਹੈ, ਉਹਦੇ ਲਈ ਕਾਟਨ ਆ। ਇਹ ਵੀ ਜ਼ੂਡੀਓ ਦੀ ਆਹ ਉੱਪਰ ਪ੍ਰਾਈਸ ਲਿਖਿਆ ਹੋਇਆ, ਸ਼ੋ ਹੁੰਦਾ। ਇਹ ਕਾਟਨ, ਇਹ ਵੀ ਮੈਨੂੰ ਸਹੀ ਲੱਗੀਆਂ। ਇਹ ਨੇਲ ਰਿਮੂਵਰ, ਨੇਲ ਤੋਂ ਨੇਲ ਪੇਂਟ ਰਿਮੂਵ ਕਰਨ ਲਈ ਵੀ ਬਹੁਤ ਵਧੀਆ ਤੇ ਮੇਕਅਪ ਰਿਮੂਵ ਕਰਨ ਲਈ ਵੀ, ਜਿਵੇਂ ਆਪਾਂ ਟੋਨਰ ਵਗੈਰਾ ਲਾਉਂਦੇ ਆ ਜਾਂ ਕੁਝ ਵੀ ਮੇਕਅਪ ਉਤਾਰਦੇ ਆ, ਉਹਦੇ ਲਈ ਬਹੁਤ ਵਧੀਆ। ਦੂਜੋਂ ਕਾਟਨ ਹੀ ਲੈਣੀ ਪੈਂਦੀ, ਇਹਨੂੰ ਡਿਪ ਕਰੋ ਤੇ ਸਾਫ਼ ਹੋ ਜਾਂਦਾ। ਇੱਕ ਲਿਆਈ ਆ ਮੈਂ ਬਿਊਟੀ ਬਲੈਂਡਰ, ਇਹ ਵੀ 79 ਦਾ ਬਿਊਟੀ ਬਲੈਂਡਰ। ਇਹ ਵੀ ਸਹੀ ਲੱਗਿਆ, ਸੋਹਣਾ ਨਾ, ਕਲਰ ਵੀ ਸੋਹਣਾ ਨਾ, ਬਸ ਸਹੀ ਮਿਲ ਗਿਆ ਨਾ।
ਬਹੁਤ ਸੋਹਣਾ ਡਿਜ਼ਾਈਨ ਆ। ਨਾ ਸਸਤਾ ਮਿਲ ਗਿਆ।
ਹਾਂ, ਇਹ ਕੁਛ ਚੀਜ਼ਾਂ ਤਾਂ ਸਹੀ ਆ।
ਦੂਜੇ ਤਾਂ ਦੂਜੇ ਦਾ 100 400 ਦੇ ਮਿਲਦੇ ਆ ਐ।
ਇੱਕ ਆ ਲਿਆਂਦੇ ਆ ਕਲਿੱਪ, ਦੋ ਲਿਆਂਦੇ ਆ ਕਲਿੱਪ, ਇਹ ਵੀ 79 ਦਾ, 79 ਦਾ ਕਲਿੱਪ, ਦੋ ਕਲਿੱਪ ਨੇ, ਬਹੁਤ ਸੋਹਣੇ ਆ ਇਹ। ਇਹ ਨਾ ਜਿਵੇਂ ਮੇਰੇ ਉੱਪਰੋਂ ਆਪਾਂ ਫਰੰਟ ਤੋਂ ਵਾਲ ਚੱਕਣ ਚੁੱਕਣ ਜਾਂ ਨਹਾ ਕੇ ਉੱਪਰੋਂ ਕਲਚਰ ਲਾਉਣਾ, ਉਹਦੇ ਲਈ ਸਹੀ ਆ। ਇਹ ਦੋ ਲਿਆਂਦੇ ਆ, ਦੇਖੋ ਦੋ ਹੀ ਲਿਆਂਦੇ ਆ ਤੇ ਇੱਕ ਦੋ ਲਿਆਂਦੇ ਆ ਕਾਜਲ। ਇਹ ਹੈਗੇ ਆ ਇੱਕ ਬਲੂ ਇੱਕ ਬਲੈਕ, ਦਿਖਦਾ ਜੂਡੀਓ ਲਿਖਿਆ, ਇਹ ਜੂਡੀਓ ਦੇ ਆ।
ਇੱਕ ਬਲੂ।
ਤੇ ਜਿਹੜਾ ਮੈਂ ਅੱਜ ਸੁਰਮਾ ਪਾਇਆ ਵਾ, ਕਾਜਲ ਪਾਇਆ ਵਾ, ਮੈਂ ਕਿਹਾ ਅਸੀਂ ਪਾ ਕੇ ਦੇਖਦੇ ਆ। ਸ਼ਕਲ ਤਾਂ ਸੋਹਣੀ ਨਹੀਂ ਆਉਣੀ ਕਿਉਂਕਿ ਮੈਂ ਥ੍ਰੈਡਿੰਗ ਨਹੀਂ ਕਰਾਈ, ਹਟ ਜਾ, ਇੰਨੀ ਨੇੜੇ ਨੂੰ ਲੈ ਕੇ ਆ। ਤੇ ਇੰਨੀ ਸ਼ਕਲ ਸੋਹਣੀ ਨਹੀਂ ਗੀ ਕਿਉਂਕਿ ਸਵੈਟਿੰਗ ਆ ਰਹੀ ਆ। ਤੇ ਇੱਕ ਬਲੂ ਕਲਰ ਕਾਜਲ ਆ, ਇਹਨੂੰ ਆਪਾਂ ਲਾਈਨਰ ਦੇ ਲਈ ਵੀ ਯੂਜ਼ ਕਰ ਸਕਦੇ ਆ। ਤੁਹਾਨੂੰ ਦਿਖਾਉਣੀ ਮੈਂ, ਦੇਖੋ, ਸੋਹਣਾ ਹੈ ਨਾ? ਬਲੂ ਲਿਆਂਦਾ ਕਿਉਂਕਿ ਇਹ ਲਾਈਨਰ ਲਈ ਵੀ ਯੂਜ਼ ਕਰ ਸਕਦੇ ਆ। ਇਹ ਵੀ 79 ਦਾ। ਤੇ ਇੱਕ ਆ ਬਲੈਕ, ਇਹ ਵੀ 79 ਦਾ। ਦੇਖੋ, ਜੈਡ ਬਲੈਕ ਆ ਇਹ ਵੀ, ਇਹ ਜੈਡ ਬਲੈਕ ਆ। ਇਹ ਵੀ 79, 79 ਦੋਨੇ। ਇਹ ਸਾਰੀਆਂ ਚੀਜ਼ਾਂ 79 ਦੀਆਂ ਹੀ ਆਈਆਂ। ਹੋਰ ਤਾਂ ਮੈਨੂੰ ਲੱਗਦਾ ਕੁਛ ਨਹੀਂ ਲਿਆਂਦਾ ਨਾ, ਬਸ ਆਹੀ ਚੀਜ਼ਾਂ ਸੀਗੀਆਂ, ਬਸ ਆਹੀ ਸੀਗੀਆਂ। ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਜ਼ਰੂਰੀ ਸੀਗੀਆਂ, ਇਹ ਲਿਆਂਦੀਆਂ। ਉਹ ਕੈਪ ਡਿੱਗ ਪਿਆ, ਚੱਲ ਬਾਅਦ ਚੋਂ ਚੱਕਦੇ ਹਾਂ। ਤੇ ਬਸ ਆਹ ਦੋ ਸੁਪਰੀਤ ਦੇ ਲਿਆਂਦੇ, ਇਹ ਜ਼ਰੂਰੀ ਸੀ। ਇਹਦੇ ਕੋਲੇ ਨਾਈਟ ਸੂਟ ਹੈ ਨਹੀਂ ਸੀਗੇ, ਜਿਵੇਂ ਹੁਣ ਟਿਊਸ਼ਨ ਵਗੈਰਾ ਜਾਂਦੀ ਹੈ ਨਾ, ਫਿਰ ਉਦੋਂ ਕੋਈ ਪਾਉਣ ਨੂੰ ਹੁੰਦਾ ਨਹੀਂ ਇਹਦੇ ਕੋਲੇ। ਹਾਂ, ਦੇ ਦੇ ਪੁੱਤ। ਤੇ ਆਹੀ ਸਮਾਨ ਲੈ ਕੇ ਆਂਦਾ ਜੂਡੀਓ ਚੋਂ। ਠੀਕ ਆ, ਜ਼ਿਆਦਾ ਵਧੀਆ ਵੀ ਨਹੀਂ ਕਹਿ ਸਕਦੇ ਤੇ ਜ਼ਿਆਦਾ ਘਟੀਆ ਵੀ ਨਹੀਂ ਜੂਡੀਓ ਨੂੰ ਮੈਂ ਕਹਿ ਸਕਦੀ, ਜ਼ਿਆਦਾ ਨੰਬਰ ਨਹੀਂ ਮੈਂ ਦਿੰਦੀ।
ਕੱਪੜਾ ਬਹੁਤ ਸੌਫਟ ਬਹੁਤ।
ਠੀਕ ਆ, ਕੱਪੜਾ ਸੋਹਣਾ ਹੈ, ਕੱਪੜਾ ਬਹੁਤ ਸੋਹਣਾ ਹੈ। ਤੇ ਬਸ ਇੰਨਾ ਕੁ ਕੁਛ ਲਿਆਂਦਾ ਹੈ, ਕੁਛ ਖਾਸ ਨਹੀਂ ਲਿਆਂਦਾ। ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾ ਲਾਂਗੇ, ਨਾਲੇ ਜੂਡੀਓ ਜਾ ਆਵਾਂਗੇ ਤੇ ਜੂਡੀਓ ਦਿਖਾ ਦਾਂਗੇ, ਦੇਖ ਲਾਂਗੇ, ਤੁਹਾਨੂੰ ਵੀ ਦਿਖਾ ਦਾਂਗੇ ਕੀ ਕੀਤਾ ਕੀ ਨਹੀਂ, ਹਨਾ, ਕੀ ਚੀਜ਼ਾਂ ਲਿਆਂਦੀਆਂ।
ਹਾਏ ਗਰਮੀ।
ਤੇ ਫਿਰ ਹੁਣ ਗੁਰਦੁਆਰਾ ਸਾਹਿਬ ਵੀ ਜਾਏ ਆ। ਹੁਣ ਆਪਾਂ ਬਣਾਉਂਦੇ ਆ ਰੋਟੀ, ਦਾਲ ਸਬਜ਼ੀ ਬਣਾ ਕੇ ਗਈ ਸੀ ਮੈਂ ਗੁਰਦੁਆਰਾ ਸਾਹਿਬ, ਕਿਉਂਕਿ ਉੱਥੋਂ ਤਾਂ ਅਸੀਂ ਜਲਦੀ ਆ ਗਏ ਸੀ, 12 ਵਜੇ ਨੂੰ ਮੁੜ ਆਏ ਸੀ। 9:30 ਆਉਣ ਦੀ ਮੇਰੀ ਡਾਕਟਰ ਦੀ ਅਪਾਇੰਟਮੈਂਟ ਸੀ, 9:30 10 ਵਜੇ ਦੀ। ਡਾਕਟਰ ਕੋਲੇ ਪਹੁੰਚੇ, ਉਸ ਤੋਂ ਬਾਅਦ ਅਸੀਂ ਜੂਡੀਓ ਗਏ ਥੋੜ੍ਹਾ ਟਾਈਮ ਜੂਡੀਓ ਹੋ ਕੇ ਬਸ ਅਸੀਂ ਇਹ ਮੇਨ ਜੀ ਚੀਜ਼ ਲੈਤੀ, ਬਸ ਦੇਖਿਆ ਮਾੜਾ ਮੋਟਾ ਮਾਲ ਘੁੰਮ ਲਿਆ, ਬਸ ਇੱਦਾਂ ਹੀ ਗੇੜੇ ਕੱਢੇ, ਕੁਛ ਲੈਣ ਨਹੀਂ, ਕਿਉਂਕਿ ਆਪਾਂ ਮਾਲ ਵਾਲੇ ਹੈ ਵੀ ਨਹੀਂ। ਆਪਾਂ ਜੇ ਕਹਿ ਦਈਏ ਵੀ ਆਪਾਂ ਵਧੀਆ ਚੀਜ਼ਾਂ ਲੈਂਦੇ ਹਾਂ, ਮੈਂ ਬਾਹਲੀ ਮਹਿੰਗੀ ਮੂੰਗੀ ਚੀਜ਼ ਅਸੀਂ ਨਾ ਲੈਂਦੇ ਹਾਂ ਤੇ ਨਾ ਹੀ ਆਪਾਂ ਕਿਸੇ ਨੂੰ ਕਹਿੰਦੇ ਹਾਂ, ਐਡਵਾਈਸ ਦਿੰਦੇ ਹਾਂ ਵੀ ਲਓ। ਇੱਦੋਂ ਲੋਕਲ ਦੁਕਾਨਾਂ ਤੋਂ ਮੇਰੇ ਹਿਸਾਬ ਨਾਲ ਜ਼ਿਆਦਾ ਵਧੀਆ ਚੀਜ਼ ਮਿਲ ਜਾਂਦੀ ਹੈ। ਤੇ ਏਕਮ ਨੇ ਸ਼ਰਟਾਂ ਲੈਣੀਆਂ ਸੀਗੀਆਂ, ਅਸੀਂ ਕਿਹਾ ਸੀ ਜੇ ਸਸਤੀ ਮਿਲਦੀ ਹੋਈ ਉੱਥੇ ਟੀ ਸ਼ਰਟਾਂ ਲੈ ਲਾਂਗੇ, ਪਰ ਨਹੀਂ, ਕੁਛ ਖਾਸ ਨਹੀਂ ਸੀ ਲੋਅਰ ਟੀ ਸ਼ਰਟ ਕੁਛ ਮੁੰਡਿਆਂ ਵਾਲਾ ਤਾਂ ਮੈਨੂੰ ਕੁਛ ਖਾਸ ਲੱਗਿਆ ਹੀ ਨਹੀਂ, ਤੁਹਾਨੂੰ ਮੈਂ ਦੱਸਾਂ। ਤੇ ਮੈਂ ਹੁਣ ਇਹ ਪਰੀ ਲਈ ਠੀਕ ਲੱਗਿਆ, ਮੈਂ ਪਰੀ ਲਈ ਲੈ ਲਿਆ। ਪਹਿਲਾਂ ਮੈਂ ਇੱਕ ਕੁੜਤਾ ਲਿੱਤਾ ਸੀ ਤੇ ਫਰਾਕ ਸ਼ਰਟ ਲਿੱਤੀ ਸੀ, ਉਹ 300 ਦੀ ਸ਼ਰਟ ਸੀ, ਤੇ ਫਿਰ ਮੈਂ ਕਿਹਾ ਇਹਦੇ ਨਾਲ ਲੋਅਰ। ਚੰਗਾ, ਡਾਕਟਰ ਹੀ ਡਾਕਟਰ ਦੇਖੋ,
ਡਾਕਟਰ ਦੀ ਗੱਡੀਆਂ ਗੱਡੀਆਂ
ਗੱਡੀਆਂ ਹੀ ਗੱਡੀਆਂ, ਡਾਕਟਰਾਂ ਦੇ ਮੂਹਰੇ ਫਿਰ ਗੱਡੀਆਂ ਹੀ ਆਉਣੀਆਂ। ਆਏ ਕਿੱਥੋਂ ਉੱਥੋਂ ਆਏ ਆ।
ਡਾਕਟਰ ਬਣ ਕੇ ਡਾਕਟਰਾਂ ਦੀ ਵੀਡੀਓ ਨਹੀਂ ਬਣਾਈ ਹੋਣੀ। ਬੜੇ ਵਧੀਆ ਕਾਲੇ,
ਵਿਊ ਹੈ
ਬਹੁਤ ਵਧੀਆ।
ਜਿਮ ਬॉय ਵੱਡਾ ਪੂਰਾ ਪਾਰਕ ਕਿੰਨੀ
ਉਹ ਵੀ ਦਿਖਾ ਦਿਓ।
ਹੈ,
ਥੱਲੇ ਸਮਾਨ ਪਿਆ ਸੀ।
ਕਿੰਨੀਆਂ ਵੈਰਾਈਟੀਆਂ।
ਕਿੰਨੇ ਲੱਗਣਗੇ।
ਪਤਾ ਨਹੀਂ, ਪੁੱਛਣਾ ਪੈਣਾ।
ਕਿ ਮਾਲ ਤੇ ਚੱਲਦੇ
ਕਿੰਨਾ ਵਧੀਆ ਹੈ। ਆਪਾਂ ਪਹਿਲੀ ਵਾਰੀ ਆਉਂਦੇ ਆ ਨਾ, ਤਾਂ ਮੈਨੂੰ ਸੋਹਣੇ ਔੜ ਲੱਗ। ਸ਼ਾਪਿੰਗ ਕਰਨੀ ਜੂਡੀਓ ਤੋਂ ਫ੍ਰੀ ਹੈ।
ਚਲੋ।
ਬੰਦ ਤਾਂ ਨਹੀਂ ਗਏ? ਤਾਂ ਗਏ ਉੱਤਰਨੇ ਭਾਵੇਂ ਉੱਥੇ ਹੀ ਹੋ ਜਾਏ। ਆਪਣੇ ਵੀ ਦਿਖਾ ਤੈਨੂੰ ਪੌੜੀਆਂ ਤੇ ਚੜ੍ਹਨਾ ਕਿੰਨਾ ਡਰ ਲੱਗਦਾ ਸਾਨੂੰ।
ਆਪਾਂ ਨੂੰ ਤਾਂ ਕਹਿੰਦੇ ਕੋਈ ਨਹੀਂ, ਚੱਲ ਪਾਸ ਉਤਰਨਾ ਵੀ ਉਹਦੇ ਝਟਕਾ ਨਾ ਮਾਰਿਓ, ਮੈਨੂੰ ਕਾਹਤੋਂ ਫੜਦੇ ਹੋ?
ਐਂ ਲੱਗਦਾ ਹੁੰਦਾ ਗਾਂਹ ਹੀ ਤੁਰੀ ਜਾਂਦੇ ਹੁੰਦੇ ਹਨਾ।
ਆਹ ਜਵਾਕਾਂ ਵਾਲਾ ਆ ਗਿਆ।
ਆਹ ਕਿਹੜਾ ਸ਼ਾਪਿੰਗ ਛੋਟੇ ਨੇ ਨਿੱਕਿਆਂ ਨੂੰ ਬਾਲੇ ਨਿੱਕਿਆਂ ਨੂੰ ਝੂਲੇ ਝੂਲੇ ਆ ਗੇਮਿੰਗ ਜ਼ੋਨ ਹਨਾ।
ਆਪਾਂ ਇਹਦੇ ਤਾਂ ਨਹੀਂ ਆਏ ਸੀ ਪਿਛਲੀ ਵਾਰੀ, ਹੋਰ ਚ ਆਏ ਸੀ।
ਉਹ ਆਪਾਂ ਇਹਦੇ ਜੀ ਆਏ ਸੀਗੇ।
ਐਮਬੀਡੀ ਚ, ਐਮਬੀਡੀ।
ਨਹੀਂ, ਇਸੇ ਚ ਸੀ, ਇਸੇ ਚ ਹੀ ਆਪਾਂ ਗੇਮ ਜ਼ੋਨ ਚ ਆਏ ਆ।
ਨਹੀਂ, ਉਹ ਜਿਹਾ ਹੈ ਹੀ ਨਹੀਂ ਉਹ।
ਯਾਰ ਆਪਾਂ ਤਾਂ ਐਂਟਰੀ ਨਹੀਂ
ਨਹੀਂ, ਉਹੀ ਆ। ਹਾਂ, ਇੱਥੋਂ ਆਪਾਂ ਲੈਫਟ ਚੜੀ ਭੁੱਲ ਹੀ ਗਏ।
ਆਪਾਂ ਦੇਖਦੇ ਆ।
ਹੈਂ?
ਮੈਂ ਕਿਹਾ ਸਾਨੂੰ ਆਏ ਆਏ ਨਾ ਕਹਿ ਦੇਣ ਵੀ ਸਾਨੂੰ ਕਦੋਂ ਵੀਡੀਓ ਬਣਾ ਰਹੇ।
ਆਹ ਤੁਸੀਂ ਨਾ ਬਣਾਓ, ਬਾਹਲੇ ਸਿਆਣੇ।
ਮੈਂ ਤਾਂ ਨਾਲੇ ਆ। ਲਓ ਜੀ, ਤੇ ਇੰਨਾ ਕੁ ਆਪਾਂ ਲਿਆਏ ਸੀ ਜੂਡੀਓ ਤੋਂ ਸਮਾਨ, ਕੋਈ ਖਾਸ ਲੈ ਕੇ ਨਹੀਂ ਆਏ ਹੈਗੇ। ਤੇ ਚਲੋ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ the and. ਤੇ ਜੇ ਤੁਹਾਨੂੰ ਸੋਹਣੀ ਵਧੀਆ ਲੱਗੀ ਵੀਡੀਓ ਤਾਂ ਕਿਸੇ ਵੀ ਰੀਜਨ ਕਰਕੇ ਤੁਸੀਂ ਕਮੈਂਟ, ਲਾਈਕ, ਸ਼ੇਅਰ ਤੇ ਜਰੂਰ ਸਬਸਕ੍ਰਾਈਬ ਜਰੂਰ ਕਰਿਓ ਤੇ ਮੈਸੇਜ ਕਮੈਂਟ ਜਰੂਰ ਕਰਿਓ ਕਿਵੇਂ ਦੀ ਲੱਗੀ ਵੀਡੀਓ ਤੇ ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਸ਼ਾਪਿੰਗ। ਮੱਖੀ ਤੰਗ ਕਰੀ ਜਾਂਦੀ ਆ।
ਗਰਮੀ ਗਰਮੀ ਬਹੁਤ ਗਰਮੀ ਬਹੁਤ।
ਮੱਥੇ ਤੇ ਬੈਠੀ ਜਾਂਦੀ ਆ। ਇਹ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਪਤਾ ਨਹੀਂ ਤਾਂ ਮੈਨੂੰ ਜ਼ਿਆਦਾ ਲੱਗੀ ਤੇ ਬਹੁਤ, ਹਾਂ, ਪੱਖੇ ਦੀ ਆਵਾਜ਼ ਆਉਂਦੀ ਕਰਕੇ ਪੱਖਾ ਬੰਦ ਆ।
ਪੱਖੇ ਦੀ ਜ਼ਿਆਦਾ ਆਵਾਜ਼ ਆਉਂਦੀ ਤਾਂ ਕਰਕੇ।
ਏਸੀ ਹੁਣ ਇਸ ਵੇਲੇ ਲਾਈਦਾ ਨਹੀਂ, ਸ਼ਾਮ ਨੂੰ ਲਾਈਦਾ, ਰਾਤ ਨੂੰ ਲਾਈਦਾ ਜਸਟ ਪੈਣ ਓਕੇ। ਤੇ ਹੁਣ ਆਪਾਂ ਕਰਦੇ ਹਾਂ ਰੋਟੀ ਪਾਣੀ ਦੀ ਤਿਆਰੀ, ਫਿਰ ਗੇੜਾ ਕੱਢਣ ਜਾਵਾਂਗੇ। ਡਾਕਟਰ ਨੇ ਆਪਾਂ ਨੂੰ ਵਾਕ ਦੱਸੀ ਹੈ ਜ਼ਿਆਦਾ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾ ਆਉਂਦੇ ਆ, ਫਿਰ ਘਰੇ ਆਪਾਂ ਹੁਣ ਬੈਡਮਿੰਟਨ ਏਕਮ ਪਰੀ ਨਾਲ ਜਾਂ ਏਕਮ ਨਾਲ ਮੈਂ ਖੇਡਿਆ ਕਰੂੰਗੀ, ਚਿੜੀ ਵੱਲਾ ਖੇਡਿਆ ਕਰਾਂਗੇ, ਫਿਰ ਉਹ ਦਿਖਾਉਂਗੀ।
ਪਰੀ ਨਾਲ ਤਾਂ ਕੌਣ ਖੇਡਦਾ ਹੈ, ਕੌਣ ਨਹੀਂ।
ਐਕਸਰਸਾਈਜ਼ ਇਹਨੂੰ ਘੱਟ ਆਉਂਦਾ ਏ, ਤਾਂ ਤੇਰੇ ਨਾਲ ਘੱਟ ਖੇਡਦੀ ਆ, ਫਿਰ ਤੈਨੂੰ ਘੱਟ ਆਉਂਦਾ। ਉਹਨੂੰ ਏਕਮ ਨੂੰ ਜ਼ਿਆਦਾ ਆਉਂਦਾ, ਉਹਨੂੰ ਪਤਾ ਹੈ ਖੇਡਣ ਦਾ ਹਿਸਾਬ ਆ, ਉਹਦੇ ਨਾਲ ਖੇਡਦੀ ਹੁੰਦੀ ਆ ਮੈਂ। ਤੇ ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਤੇ ਹੁਣ ਕਰ ਲਈ ਆਪਾਂ ਦਾ ਰੋਟੀ ਪਾਣੀ ਦਾ ਕੰਮ ਤੇ 7 ਵਜੇ ਨੂੰ ਆਪਾਂ ਜਾਣਾ ਗੇੜਾ ਕੱਢਣ। ਏਕਮ ਦੁੱਧ ਲਿਆ ਕੇ ਜਿਮ ਚਲਿਆ ਜਾ ਚੁੱਕਿਆ ਹੈ, ਹੁਣ ਉਹਦੇ ਆਏ ਤੋਂ ਆਪਾਂ ਗੇੜਾ ਕੱਢਣ ਜਾਣਾ ਹੈ। ਚਲੋ ਠੀਕ ਹੈ ਜੀ, ਇਸੇ ਨਾਲ ਕਰਦੇ ਹਾਂ ਜੀ ਆਪਾਂ ਵੀਡੀਓ the and ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।